ਜੋ ਅੱਜ ਕੱਲ੍ਹ ਦਾ ਸਮਾਂ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਇੱਥੇ ਐਦਾਂ ਲੱਗ ਰਿਹਾ ਜਿਵੇਂ ਕਿ ਪੁਲਿਸ ਦਾ, ਕਾਨੂੰਨ ਦਾ, ਸਰਕਾਰਾਂ ਦਾ ਕਿਸੇ ਨੂੰ ਕੋਈ ਡਰ ਹੀ ਨਾ ਹੋਵੇ। ਥੋੜੇ ਦਿਨ ਪਹਿਲਾਂ ਅਬੋਹਰ ਦੇ ਵਿੱਚ ਕੱਪੜਾ ਵਪਾਰੀ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਇੱਕ ਕਲਾਕਾਰ ਪਿੱਟ-ਪਿੱਟ ਕੇ ਕਹਿ ਰਿਹਾ ਕਿ ਮੈਨੂੰ ਧਮਕੀਆਂ ਆ ਰਹੀਆਂ ਨੇ। ਤੇ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਮੁੰਡੇ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਹੈ, ਉਸ ਦੀ ਗੱਡੀ ਨੂੰ ਫੂਕ ਦਿੱਤਾ ਜਾਂਦਾ ਹੈ। ਇਸ ਤੋਂ ਵੀ ਵੱਡੀ ਗੱਲ ਕਿ ਪਬਲਿਕਲੀ ਆ ਕੇ ਸੋਸ਼ਲ ਮੀਡੀਆ ਦੇ ਉੱਤੇ ਹਤਿਆਰਾ ਕਬੂਲਨਾਮਾ ਕਰਦਾ ਹੈ ਤੇ ਹਿੱਕ ਥਾਪੜ ਕੇ ਕਹਿੰਦਾ ਕਿ ਹਾਂ, ਅਸੀਂ ਹੀ ਇਸ ਦਾ ਕਤਲ ਕੀਤਾ ਹੈ, ਅਸੀਂ ਹੀ ਇਸ ਨੂੰ ਮਾਰਿਆ ਹੈ। ਜੋ ਕਾਰਨ ਮੁੰਡੇ ਨੂੰ ਕਤਲ ਕਰਨ ਦਾ ਦੱਸਦਾ ਹੈ, ਉਸ ਨੂੰ ਸੁਣ ਕੇ ਤਾਂ ਇਹ ਲੱਗ ਰਿਹਾ ਸੀ ਕਿ ਯਾਰ ਆਪਣਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ, ਕਿ ਬੰਦੇ ਵਿੱਚ ਇੰਨੀ ਵੀ ਸਹਿਣਸ਼ੀਲਤਾ ਨਹੀਂ ਰਹੀ ਕਿ ਇੱਕ ਛੋਟੀ ਜਿਹੀ ਗੱਲ ਤੇ ਇੱਕ ਨੌਜਵਾਨ ਮੁੰਡੇ ਦਾ ਕਤਲ ਕਰ ਦਿੱਤਾ ਗਿਆ, ਉਸ ਦੇ ਪਰਿਵਾਰ ਨੂੰ ਰੋਲ ਦਿੱਤਾ ਗਿਆ। ਕੀ ਹੈ ਇਹ ਸਾਰੀ ਕਹਾਣੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਲੁਧਿਆਣਾ ਦਾ ਜਗਰਾਓਂ ਤੇ ਜਗਰਾਓਂ ਦੇ ਅਧੀਨ ਪੈਂਦਾ ਪਿੰਡ ਕੋਠੇ ਸ਼ੇਰ ਜੰਗ, ਇੱਥੋਂ ਦਾ ਰਹਿਣ ਵਾਲਾ ਜਸਕੀਰਤ ਸਿੰਘ ਉਰਫ ਜੱਸਾ, ਜੋ ਕਿ ਇੱਕ ਟ੍ਰੇਡਰ ਸੀ, ਉਸ ਦਾ ਇੰਸਟਾਗ੍ਰਾਮ ਉੱਤੇ ਇੱਕ ਪੇਜ ਵੀ ਬਣਿਆ ਹੋਇਆ ਸੀ, ਜਿਸ ਉੱਪਰ ਉਸ ਦੇ ਤਕਰੀਬਨ ਇੱਕ ਲੱਖ ਪੰਜ ਹਜ਼ਾਰ ਫੋਲੋਅਰ ਸੀ, ਪੰਜਾਬੀ ਟ੍ਰੇਡਰ ਦੇ ਨਾਂ ਤੇ। ਮੁੰਡਾ ਕਮਾਈ ਕਰ ਰਿਹਾ ਸੀ ਟ੍ਰੇਡਿੰਗ ਦੇ ਥਰੂ ਅਤੇ ਉਹ ਲੋਕਾਂ ਨੂੰ ਸਿਖਲਾਈ ਵੀ ਦੇ ਰਿਹਾ ਸੀ, ਮੁੰਡੇ ਕੁੜੀਆਂ ਨੂੰ ਟ੍ਰੇਡਿੰਗ ਕਰਨਾ ਸਿਖਾ ਵੀ ਰਿਹਾ ਸੀ। ਜਾਣੀ ਉਸ ਦਾ ਕੰਮਕਾਰ ਬੜਾ ਵਧੀਆ ਸੀ, ਚੰਗੇ ਪੈਸੇ ਉਹ ਇਸ ਪਾਸਿਓਂ ਕਮਾ ਰਿਹਾ ਸੀ ਤੇ ਉਸ ਦਾ ਲਾਈਫ ਸਟਾਈਲ ਵੀ ਹੁਣ ਚੰਗਾ ਹੋ ਚੁੱਕਿਆ ਸੀ। ਪਹਿਲਾਂ ਉਹ ਇੱਕ ਗਰੀਬ ਘਰ ਦਾ ਮੁੰਡਾ ਸੀ, ਪਰ ਹੁਣ ਉਸ ਨੇ ਮਿਹਨਤ ਕੀਤੀ ਤੇ ਉਸ ਕੋਲ ਹੁਣ ਗੱਡੀਆਂ ਵਗੈਰਾ ਵੀ ਆ ਗਈਆਂ ਸੀ। ਗੱਲ ਹੈ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਦੀ। ਇਹ ਮੁੰਡਾ ਆਪਣੇ ਆਫਿਸ ਦੇ ਵਿੱਚੋਂ, ਜੋ ਕਿ ਭੰਡਾਰੀ ਮਾਰਕੀਟ ਜਗਰਾਓਂ ਦੇ ਵਿੱਚ ਸੀ, ਉਸ ਤੋਂ ਆਪਣੇ ਘਰ ਆਉਂਦਾ ਹੈ। ਤਕਰੀਬਨ ਸਾਢੇ ਅੱਠ ਨੌ ਵਜੇ ਦਾ ਟਾਈਮ ਹੁੰਦਾ ਹੈ, ਤਾਂ ਇਸ ਦੀ ਗੱਡੀ ਨੂੰ ਮੋਟਰਸਾਈਕਲ ਸਵਾਰ ਰੋਕ ਲੈਂਦੇ ਨੇ। ਇਸ ਦੀ ਗੱਡੀ ਦੇ ਅੱਗੇ ਮੋਟਰਸਾਈਕਲ ਸੁੱਟਿਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਇਸ ਦੀ ਗੱਡੀ ਉੱਤੇ ਪੈਟਰੋਲ ਪਾ ਕੇ ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਹੁਣ ਮੁੰਡਾ ਅੱਗ ਤੋਂ ਬਚਣ ਦਾ ਮਾਰਾ ਗੱਡੀ ਚੋਂ ਬਾਹਰ ਆਉਂਦਾ ਹੈ ਤੇ ਫਿਰ ਇਸ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਇਹ ਜੋ ਹਮਲਾਵਰ ਸੀ, ਤਕਰੀਬਨ ਪੰਜ ਛੇ ਹਮਲਾਵਰ ਸੀ, ਇਹਨਾਂ ਨੇ ਫਿਰ ਇਸ ਮੁੰਡੇ ਉੱਤੇ ਹਮਲਾ ਕਰ ਦਿੱਤਾ ਤੇ ਇਸ ਨੂੰ ਅਧਮਰਿਆ ਕਰ ਦਿੱਤਾ। ਹੁਣ ਰੌਲਾ ਪੈ ਜਾਂਦਾ ਹੈ, ਇਹ ਇੱਥੋਂ ਭੱਜ ਜਾਂਦੇ ਨੇ ਤੇ ਇਸ ਨੂੰ ਅਧਮਰੀ ਹਾਲਤ ਦੇ ਵਿੱਚ ਇੱਥੇ ਛੱਡ ਜਾਂਦੇ ਨੇ। ਲੋਕਾਂ ਦਾ ਇਕੱਠ ਹੋ ਜਾਂਦਾ ਹੈ ਤੇ ਲੋਕ ਇਸ ਨੂੰ ਚੱਕਣ ਦੀ ਬਜਾਏ, ਜੋ ਪਤਾ ਲੱਗਿਆ, ਇਸ ਦੀ ਵੀਡੀਓ ਬਣਾ ਰਹੇ ਸੀ। ਕੁਦਰਤ ਬਸ ਇੱਥੇ ਹੀ ਇਸ ਮੁੰਡੇ ਦਾ ਭਰਾ ਅਤੇ ਇਸ ਦੀ ਪਤਨੀ ਆ ਜਾਂਦੇ ਨੇ, ਕਿਉਂਕਿ ਉਹ ਇਸ ਵੱਲ ਹੀ ਜਾ ਰਹੇ ਸੀ। ਉਹਨਾਂ ਨੇ ਜਦੋਂ ਦੇਖਿਆ ਕਿ ਇਹ ਗੱਡੀ ਨੂੰ ਅੱਗ ਲੱਗੀ ਹੈ, ਇਕੱਠ ਹੋਇਆ, ਗੱਲ ਕੀ ਹੈ, ਜਦੋਂ ਅੱਗੇ ਦੇਖਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਹਨਾਂ ਦੇ ਤਾਂ ਫਰਿਸ਼ਤਿਆਂ ਨੂੰ ਵੀ ਇਹ ਗੱਲ ਨਹੀਂ ਪਤਾ ਸੀ ਕਿ ਉਸ ਦੇ ਭਰਾ ਨਾਲ, ਉਸ ਔਰਤ ਦੇ ਪਤੀ ਦੇ ਨਾਲ ਇਹ ਕੁਝ ਹੋਇਆ। ਜਦੋਂ ਉਸ ਨੂੰ ਦੇਖਦੇ ਆ ਤਾਂ ਚੀਕਾਂ ਮਾਰਦੇ ਨੇ ਤੇ ਲੋਕਾਂ ਨੂੰ ਕਹਿੰਦੇ ਨੇ ਕਿ ਤੁਸੀਂ ਯਾਰ ਇਸ ਨੂੰ ਚੱਕੋ, ਤੁਸੀਂ ਵੀਡੀਓ ਬਣਾ ਰਹੇ ਹੋ, ਇਸ ਨੂੰ ਹਸਪਤਾਲ ਲੈ ਕੇ ਜਾਓ, ਤੇ ਲੋਕਾਂ ਤੋਂ ਮਦਦ ਦੀ ਗੁਹਾਰ ਲਗਾਉਂਦੇ ਨੇ। ਹੁਣ ਜਸਕੀਰਤ ਸਿੰਘ ਉਰਫ ਜੱਸੇ ਨੂੰ ਇੱਥੋਂ ਚੱਕਿਆ ਜਾਂਦਾ ਹੈ, ਚੱਕ ਕੇ ਜਗਰਾਓਂ ਦੇ ਇੱਕ ਹਸਪਤਾਲ ਵਿੱਚ ਲਿਆਇਆ ਜਾਂਦਾ ਹੈ, ਪਰ ਉੱਥੋਂ ਇਸ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ ਲੁਧਿਆਣੇ ਲਈ। ਲੁਧਿਆਣੇ ਦੇ ਇੱਕ ਹਸਪਤਾਲ ਦੇ ਵਿੱਚ ਇਸ ਨੂੰ ਲਿਜਾਇਆ ਜਾਂਦਾ ਹੈ, ਪਰ ਉੱਥੇ ਇਸ ਦੀ ਮੌਤ ਹੋ ਜਾਂਦੀ ਹੈ। ਹੁਣ ਸਭ ਅੱਗੇ ਇਹ ਸਵਾਲ ਸੀ ਕਿ ਆਖਰ ਜਸਕੀਰਤ ਸਿੰਘ ਉਰਫ ਜੱਸੇ ਦਾ ਕਤਲ ਕਿਸ ਨੇ ਕਰ ਦਿੱਤਾ, ਕਿਸ ਦਾ ਇਸ ਨਾਲ ਬੈਰ ਹੈ, ਕਿਹਨਾਂ ਨੇ ਇੰਨੀ ਬੇਰਹਿਮੀ ਦੇ ਨਾਲ ਜਸਕੀਰਤ ਨੂੰ ਮਾਰ ਦਿੱਤਾ। ਤਾਂ ਹੁਣ ਪਰਿਵਾਰ ਵਾਲੇ ਵੀ ਇਹ ਜਾਣਨਾ ਚਾਹੁੰਦੇ ਸੀ ਕਿ ਆਖਰ ਇਹ ਕੌਣ ਕਾਤਲ ਨੇ। ਤਾਂ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਹੈ।
ਮੈਂ ਕਦੇ ਨਹੀਂ ਕੀਤਾ ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ, ਇਹਦੇ ਇੱਕ ਗੋਲੀ ਚੱਜ ਨਾਲ ਨਹੀਂ ਚੱਲੀ। ਤੈਨੂੰ ਅਸੀਂ ਕਹੀ ਜਾਂਦੇ ਆ ਗਲਤ ਨਾ ਕੰਮ ਕਰ, ਨਾ ਕਰ। ਬਹੁਤ ਇਹਨੂੰ ਮੈਂ ਬੜਾ ਸਮਝਾਇਆ। ਮਨ ਦੁਖੀ ਦੀ ਗੱਲ, ਅੱਜ ਬੰਦਾ ਸਾਡਾ ਮਰ ਗਿਆ, ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ। ਠੀਕ ਆ, ਜੇ ਰਿਵਾਲਵਰ ਰੱਖਣਾ ਸੇਫਟੀ ਲਈ ਰੱਖੋ, ਦਿਖਾਉਣ ਲਈ ਨਾ ਕਿਸੇ ਨੂੰ ਰੱਖੋ। ਅਸੀਂ ਤਾਂ ਖੰਡਿਆਂ ਨਾਲ ਹੀ ਮਾਰਤਾ। ਇਹ ਬੜਾ ਸਮਝਾਇਆ ਸੀ ਬਾਈ, ਹਵਾ ਕਰਦਾ ਸੀ ਸਾਡੇ ਤੇ। ਅੱਜ ਕੰਮ ਹੋ ਗਿਆ ਵੀਰੇ। ਬੜੀ ਅਸੀਂ ਵੀ ਤਾਂ ਸਮਝਦੇ ਹਾਂ ਸਾਡੀ ਗਲਤੀ ਹੋਈ, ਪਰ ਹੰਕਾਰੇ ਨੂੰ ਵਾਹਿਗੁਰੂ ਨੇ ਸਾਨੂੰ ਕਿਰਪਾ ਕੀਤੀ। ਅਸੀਂ ਪੱਚੀ ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ। ਪੱਚੀ ਦਿਨ ਹੋ ਗਏ ਸਾਡੇ ਰਾਜੀਨਾਮੇ ਗਰੇਵਾਲ ਦੇ ਨਾਲ, ਇਹਦੇ ਬਾਪੂ ਨਾਲ। ਸਾਡੇ ਫੋਨ ਤੇ ਇਹਨਾਂ ਨੇ ਕਹਿ ਤਾ ਸੀ ਸਾਡਾ ਬੰਦਾ ਨਹੀਂ ਵੜੂਗਾ ਆ ਕੇ, ਸਾਡਾ ਬੰਦਾ ਨਹੀਂ ਵੜੂਗਾ ਆ ਕੇ।
ਪਰ ਇਹ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗੁਆਂਢੀ।
ਰਮਨਦੀਪ ਸਿੰਘ ਦੀ, ਜੋ ਕਹਿੰਦਾ ਕਿ ਹਾਂ, ਅਸੀਂ ਹੀ ਜਸਕੀਰਤ ਉਰਫ ਜੱਸੇ ਨੂੰ ਮਾਰਿਆ। ਇਹ ਵੱਡਾ ਬੈਲੀ ਬਣਦਾ ਸੀ, ਕਿਉਂਕਿ ਜਸਕੀਰਤ ਜੱਸਾ ਇਹਨਾਂ ਦੀ ਦੁਕਾਨ ਦੇ ਨਾਲ ਇੱਕ ਦੁਕਾਨ ਤੇ ਆਉਂਦਾ ਸੀ ਤੇ ਉਹ ਗੱਡੀ ਇਹਨਾਂ ਦੀ ਦੁਕਾਨ ਦੇ ਸਾਹਮਣੇ ਖੜੀ ਕਰ ਦਿੰਦਾ ਸੀ। ਇਹਨਾਂ ਨੇ ਜਸਕੀਰਤ ਨੂੰ ਕਿਹਾ ਕਿ ਤੂੰ ਗੱਡੀ ਇੱਥੇ ਖੜੀ ਨਾ ਕਰਿਆ ਕਰ। ਰਮਨਦੀਪ ਦੇ ਦੱਸਣ ਅਨੁਸਾਰ ਇਸ ਗੱਲ ਪਿੱਛੇ ਇਹਨਾਂ ਦਾ ਡਿਸਪਿਊਟ ਹੋ ਜਾਂਦਾ ਹੈ। ਜੋ ਜਸਕੀਰਤ ਸਿੰਘ ਉਰਫ ਜੱਸਾ ਸੀ, ਇਸ ਕੋਲ ਪੰਤਾਲੀ ਬੋਰ ਦਾ ਰਿਵਾਲਵਰ ਸੀ ਤੇ ਜੋ ਰਮਨਦੀਪ ਹੈ, ਉਸ ਨੇ ਵੀਡੀਓ ਦੇ ਵਿੱਚ ਕਿਹਾ ਕਿ ਜਸਕੀਰਤ ਉਹਨਾਂ ਨੂੰ ਉਸ ਦੇ ਪਿਸਟਲ ਦੇ ਨਾਲ ਡਰਾਉਂਦਾ ਸੀ। ਜਸਕੀਰਤ ਸਿੰਘ ਕੋਲੇ ਲਾਇਸੈਂਸੀ ਪਿਸਟਲ ਸੀ ਪੰਤਾਲੀ ਬੋਰ ਦਾ, ਤਾਂ ਉਸ ਨੇ ਕਿਹਾ ਕਿ ਸਾਨੂੰ ਇਹ ਪਿਸਟਲ ਦੇ ਨਾਲ ਡਰਾਉਂਦਾ ਸੀ। ਪਿਸਟਲ ਡਰਾਉਣ ਲਈ ਨਹੀਂ ਹੁੰਦਾ, ਪਿਸਟਲ ਆਪਣੀ ਆਤਮ ਰੱਖਿਆ ਲਈ ਹੁੰਦਾ, ਜੋ ਉਸ ਨੇ ਇਹ ਗੱਲ ਕਹੀ। ਤੇ ਉਸ ਤੋਂ ਬਾਅਦ ਇਹਨਾਂ ਦੀ ਲੜਾਈ ਹੁੰਦੀ ਹੈ, ਝਗੜਾ ਹੋ ਜਾਂਦਾ ਹੈ, ਆਪਸ ਦੇ ਵਿੱਚ ਕਹਾ ਸੁਣੀ ਹੋ ਜਾਂਦੀ ਹੈ। ਲਗਭਗ ਪੱਚੀ ਦਿਨ ਪਹਿਲਾਂ ਇਹਨਾਂ ਦਾ ਰਾਜੀਨਾਮਾ ਵੀ ਹੋ ਜਾਂਦਾ ਹੈ ਕਿ ਇਸ ਗੱਲ ਤੇ ਕਿ ਜੋ ਜੱਸਾ ਗਾ ਉਹ ਇਹਨਾਂ ਦੀ ਦੁਕਾਨ ਅੱਗੇ ਗੱਡੀ ਨਹੀਂ ਖੜੀ ਕਰੇਗਾ, ਜੋ ਉਹ ਦੁਕਾਨ ਤੇ ਆਉਂਦਾ ਹੈ ਆਪਣੇ ਦੋਸਤ ਦੀ ਤੇ ਉੱਥੇ ਵੀ ਉਹ ਨਹੀਂ ਆਵੇਗਾ। ਇਸ ਗੱਲ ਤੇ ਇਹਨਾਂ ਦਾ ਰਾਜੀਨਾਮਾ ਹੋ ਜਾਂਦਾ ਹੈ। ਪਰ ਐਤਵਾਰ ਨੂੰ ਫੇਰ ਜੱਸਾ ਆਪਣੇ ਦੋਸਤ ਦੀ ਦੁਕਾਨ ਤੇ ਜਾਂਦਾ ਹੈ, ਜਦ ਕਿ ਬਾਕੀ ਦੁਕਾਨਾਂ ਤਾਂ ਬੰਦ ਸੀ, ਤੇ ਉੱਥੇ ਗੱਡੀ ਖੜੀ ਕਰਦਾ ਹੈ। ਤਾਂ ਇਹ ਗੱਲ ਇਹਨਾਂ ਨੂੰ ਕੋਈ ਦੱਸ ਦਿੰਦਾ ਹੈ ਤੇ ਫੇਰ ਇਹ ਸੋਚਦੇ ਨੇ ਕਿ ਅਸੀਂ ਹੁਣ ਚੁੱਪ ਨਹੀਂ ਰਹਾਂਗੇ, ਅਸੀਂ ਹੁਣ ਸਬਰ ਬਹੁਤ ਕਰ ਲਿਆ, ਅਸੀਂ ਜੱਸੇ ਤੋਂ ਬਦਲਾ ਲਵਾਂਗੇ। ਬਦਲਾ ਵੀ ਕਿਸ ਗੱਲ ਦਾ? ਸਿਰਫ ਗੱਡੀ ਖੜੀ ਕਰਨ ਦਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜੱਸੇ ਦੀ ਗੱਡੀ ਨੂੰ ਘੇਰਿਆ, ਘੇਰਨ ਤੋਂ ਬਾਅਦ ਉਸ ਨੂੰ ਅੱਗ ਲਗਾ ਦਿੱਤੀ ਤੇ ਫਿਰ ਜੱਸੇ ਦੇ ਸਿਰ ਉੱਪਰ ਰਾੜ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਰਮਨਦੀਪ ਨੇ ਕਿਹਾ ਕਿ ਮੈਂ ਇਕੱਲੇ ਨੇ ਇਹ ਕੰਮ ਕੀਤਾ, ਪਰ ਜੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਉਸ ਵਿੱਚ ਤਕਰੀਬਨ ਪੰਜ ਛੇ ਬੰਦੇ ਨੇ ਜੋ ਕਿ ਗੱਡੀ ਨੂੰ ਅੱਗ ਲਗਾ ਰਹੇ ਨੇ ਤੇ ਜੱਸੇ ਦੀ ਕੁੱਟਮਾਰ ਕਰ ਰਹੇ ਨੇ। ਰਮਨਦੀਪ ਸਿੰਘ ਵੀਡੀਓ 'ਚ ਇਹ ਵੀ ਕਹਿੰਦਾ ਕਿ ਜੱਸੇ ਨੂੰ ਮਾਰ ਕੇ ਸਾਥੋਂ ਗਲਤੀ ਹੋ ਗਈ, ਉਹ ਵੀ ਮਰ ਗਿਆ ਤੇ ਸਾਡੀ ਵੀ ਜ਼ਿੰਦਗੀ ਬਰਬਾਦ ਹੋ ਜਾਏਗੀ। ਤੇ ਫਿਰ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਜੋ ਰਮਨਦੀਪ ਸਿੰਘ ਹੁੰਦਾ ਉਹ ਚਾਰ ਵਕੀਲਾਂ ਦੀ ਟੀਮ ਦੇ ਨਾਲ ਕੋਰਟ ਦੇ ਵਿੱਚ ਪੇਸ਼ ਹੁੰਦਾ ਹੈ। ਅਦਾਲਤ ਵਿੱਚ ਇਸ ਨੂੰ ਪੇਸ਼ ਕੀਤਾ ਜਾਂਦਾ ਹੈ। ਅਦਾਲਤ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਇੱਥੇ ਆ ਕੇ ਰਮਨਦੀਪ ਸਿੰਘ ਨੂੰ ਗ੍ਰਿਫਤਾਰ ਕਰਦੀ ਹੈ। ਪਰ ਦੂਜੇ ਪਾਸੇ ਜੋ ਪੁਲਿਸ ਹੈ ਉਹ ਕਹਿ ਰਹੀ ਹੈ ਕਿ ਅਸੀਂ ਰਮਨਦੀਪ ਨੂੰ ਗ੍ਰਿਫਤਾਰ ਕੀਤਾ ਹੈ, ਅਸੀਂ ਤਿੰਨ ਟੀਮਾਂ ਬਣਾਈਆਂ ਤੇ ਫਿਰ ਰਮਨਦੀਪ ਸਾਡੇ ਹੱਥ ਆਇਆ। ਪਰ ਜੋ ਮੀਡੀਆ ਰਿਪੋਰਟ ਹੈ ਉਸ ਵਿੱਚ ਇਹ ਕਿਹਾ ਗਿਆ ਕਿ ਜੋ ਰਮਨਦੀਪ ਸਿੰਘ ਸੀ ਉਸ ਨੇ ਖੁਦ ਜਾ ਕੇ ਚਾਰ ਵਕੀਲਾਂ ਦੀ ਟੀਮ ਦੇ ਨਾਲ ਕੋਰਟ ਦੇ ਵਿੱਚ ਸਰੈਂਡਰ ਕੀਤਾ ਹੈ, ਉਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ। ਇਹ ਵੀ ਸੁਣਨ ਵਿੱਚ ਆਇਆ ਕਿ ਜਦੋਂ ਰਮਨਦੀਪ ਸਿੰਘ ਸਰੈਂਡਰ ਕਰ ਰਿਹਾ ਸੀ ਤਾਂ ਮੀਡੀਆ ਵਾਲਿਆਂ ਨੂੰ ਫੋਟੋ ਖਿੱਚਣ ਦੀ ਇਜਾਜ਼ਤ ਵੀ ਨਹੀਂ ਦਿੱਤੀ ਗਈ। ਇੱਕ ਮੀਡੀਆ ਵਾਲੇ ਨੇ ਇਸ ਦੀ ਵੀਡੀਓ ਬਣਾਉਣੀ ਚਾਹੀ ਤਾਂ ਉਸ ਦਾ ਕੈਮਰਾ ਵੀ ਫੜ ਲਿੱਤਾ ਗਿਆ। ਇਸ ਗੱਲ ਨੂੰ ਵੀ ਪੁਲਿਸ ਉੱਤੇ ਉਂਗਲ ਉਠਾਈ ਜਾ ਰਹੀ ਹੈ ਕਿ ਪੁਲਿਸ ਲੁਕੋ ਰਹੀ ਹੈ ਕਿ ਉਸ ਨੇ ਰਮਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ, ਜਦ ਕਿ ਰਮਨਦੀਪ ਸਿੰਘ ਨੇ ਖੁਦ ਅਦਾਲਤ ਦੇ ਵਿੱਚ ਸਰੈਂਡਰ ਕੀਤਾ ਤੇ ਅਦਾਲਤ ਵੱਲੋਂ ਪੁਲਿਸ ਨੂੰ ਚਾਰ ਅਗਸਤ ਤੱਕ ਰਮਨਦੀਪ ਦਾ ਰਿਮਾਂਡ ਦੇ ਦਿੱਤਾ ਗਿਆ ਕਿ ਚਾਰ ਅਗਸਤ ਨੂੰ ਤੁਸੀਂ ਫੇਰ ਰਮਨਦੀਪ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ। ਰਮਨਦੀਪ ਵੱਲੋਂ ਇਹ ਕਿਹਾ ਗਿਆ ਕਿ ਮੈਂ ਇਕੱਲੇ ਨੇ ਇਹ ਕਤਲ ਕੀਤਾ, ਪਰ ਪਰਿਵਾਰ ਵੱਲੋਂ ਜੋ ਐਫ ਆਈ ਆਰ ਦਰਜ ਕਰਵਾਈ ਗਈ ਆ ਉਸ ਵਿੱਚ ਤਕਰੀਬਨ ਪੰਜ ਛੇ ਜਾਣੇ ਇਨਵੋਲਵ ਦੱਸੇ ਜਾਂਦੇ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ, ਇਹ ਦੋਸ਼ੀ ਪੁਲਿਸ ਵੱਲੋਂ ਕਦੋਂ ਗ੍ਰਿਫਤਾਰ ਕੀਤੇ ਜਾਂਦੇ ਨੇ ਤੇ ਇਹਨਾਂ ਉੱਪਰ ਕੇਸ ਚੱਲਦਾ ਹੈ ਤਾਂ ਫਿਰ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਮੁੰਡੇ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਸਿਰਫ ਛੋਟੀ ਜੀ ਗੱਲ ਤੇ, ਜੋ ਵੀਡੀਓ ਦੇ ਵਿੱਚ ਰਮਨਦੀਪ ਸਿੰਘ ਨੇ ਦੱਸੀ ਹੈ ਕਿ ਸਾਡੀ ਇਹ ਰੰਜਿਸ਼ ਸੀ ਇੱਕ ਗੱਡੀ ਖੜਾਉਣ ਪਿੱਛੇ। ਦੇਖੋ ਕਿੰਨੇ ਲੋਕ ਬੇਖੌਫ ਹੋ ਚੁੱਕੇ ਨੇ, ਕਿਵੇਂ ਇੱਕ ਤਕਰੀਬਨ ਛੱਬੀ ਸਾਲਾਂ ਦਾ ਇਹ ਨੌਜਵਾਨ ਸੀ ਜਿਸ ਦਾ ਕਤਲ ਕਰ ਦਿੱਤਾ ਗਿਆ। ਇਸ ਦੇ ਦੋ ਜੁੜਵਾ ਬੇਟੇ ਵੀ ਨੇ ਜਿਨ੍ਹਾਂ ਦੀ ਉਮਰ ਲਗਭਗ ਢਾਈ ਪੌਣੇ ਤਿੰਨ ਸਾਲ ਹੈ, ਜਿਨ੍ਹਾਂ ਨੇ ਅਜੇ ਆਪਣੇ ਪਿਤਾ ਨੂੰ ਚੰਗੀ ਤਰ੍ਹਾਂ ਦੇਖਿਆ ਵੀ ਨਹੀਂ ਤੇ ਉਹਨਾਂ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਘਰ ਸਾਰਾ ਉੱਜੜ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।